ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਹੈ ਤੁਹਾਡਾ ਤੇ ਕਿਹੜਾ ਇਲਾਕਾ?
ਮੇਰਾ ਨਾਮ ਬਲਰਾਜ ਸਿੰਘ ਆ, ਸਤਨਾਮ ਨਗਰ ਸਾਡਾ ਏਰੀਆ। ਤੇ ਅੱਜ ਅਸੀਂ ਜਿਹੜਾ ਗੁਰੂ ਰਾਮਦਾਸ ਜੀ ਦਾ ਜਨਮ ਦਿਹਾੜਾ ਹੈ, ਉੱਥੇ ਸਾਡੇ ਗੁਰਦੁਆਰਾ ਸਾਹਿਬ ਜਿਹੜਾ ਮਾਤਾ ਭਾਗ ਕੌਰ ਜੀ ਤੋਂ ਨਗਰ ਕੀਰਤਨ ਲੰਘਿਆ ਸੀ, ਕੱਢਿਆ ਗਿਆ ਤੇ ਉਹ ਸਰਦਾਰ ਗੁਰਮੀਤ ਸਿੰਘ ਜੀ ਦੇ ਘਰ ਜਿਹੜਾ ਹੈ ਸੰਗਤ ਨੂੰ ਬੁਲਾਇਆ ਗਿਆ, ਪੰਜ ਪਿਆਰਿਆਂ ਨੂੰ ਬੁਲਾਇਆ ਗਿਆ। ਉਹਦੇ ਵਿੱਚ ਸਾਰੀ ਸੰਗਤ ਇਲਾਕੇ, ਸਾਰੇ ਇਲਾਕੇ ਨੇ ਬੜਾ ਸਹਿਯੋਗ ਦਿੱਤਾ ਤੇ ਮੈਂ ਸਾਰੇ ਪੰਜਾਬ ਨੂੰ ਬਹੁਤ ਮੁਬਾਰਕਾਂ, ਬਹੁਤ ਵਧਾਈਆਂ ਦਿੰਦਾ ਗੁਰੂ ਰਾਮਦਾਸ ਜੀ ਦੇ ਜਨਮ ਦਿਨ ਦੀਆਂ। ਤੇ ਉਹ ਸਾਰਾ ਪਰਿਵਾਰ ਇਕੱਠਾ ਹੋਇਆ, ਸਾਰੀ ਸੰਗਤ ਇਲਾਕੇ ਦੀ, ਬਹੁਤ ਵਧੀਆ ਲੱਗਦਾ ਕਿ ਸਾਰਾ ਪਰਿਵਾਰ।
ਤੁਹਾਨੂੰ ਕਿੱਦਾਂ ਲੱਗ ਰਿਹਾ ਜੋ ਨਗਰ ਕੀਰਤਨ?
ਬਹੁਤ ਵਧੀਆ ਲੱਗ ਰਿਹਾ ਜੀ।
ਪੰਜ ਪਿਆਰੇ ਜੋ ਆਏ।
ਬਹੁਤ ਹੀ ਵਧੀਆ ਲੱਗ ਰਿਹਾ ਜੀ। ਗੁਰੂ ਸਾਹਿਬ ਦੇ ਪੰਜ ਪਿਆਰੇ ਵੇਖੋ, ਜਿਹੜਾ ਗੁਰੂ ਸਾਹਿਬ ਆ, ਉਹਨਾਂ ਨੇ ਪੰਜ ਪਿਆਰਿਆਂ ਦੇ ਵਿੱਚ ਸਾਰੇ ਧਰਮ ਲਏ, ਸਾਰੇ ਧਰਮਾਂ ਦਾ ਇੱਕੋ ਹੀ ਜਿਹੜਾ ਮਤਲਬ ਕਿ ਗੁਰੂ ਮਹਾਰਾਜ ਦਾ ਜਿਹੜਾ ਪ੍ਰਕਾਸ਼ ਆ, ਸਾਨੂੰ ਪੰਜਾਂ ਪਿਆਰਿਆਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਵੀ ਪ੍ਰਕਾਸ਼ ਨਜ਼ਰ ਆਉਂਦਾ। ਉਹਦੇ ਵਿੱਚ ਹੈਗਾ ਕਿ ਜਿਸ ਤਰ੍ਹਾਂ ਸਾਰੇ ਇਲਾਕੇ ਵਾਲੇ ਜਿਹੜੇ ਸਾਰੇ ਸਾਡੇ ਜਿੰਨੇ ਵੀ ਇਲਾਕੇ ਦੇ ਲੋਕ ਨੇ, ਸਾਰੇ ਰਲ ਮਿਲ ਕੇ ਬੜੀ ਧੂਮ-ਧਾਮ ਨਾਲ ਇਹ ਜਿਹੜਾ ਗੁਰੂ ਰਾਮਦਾਸ ਜੀ ਦਾ ਜਨਮ ਦਿਹਾੜਾ ਮਨਾਉਂਦੇ ਨੇ ਤੇ ਸਾਰੀ ਸੰਗਤ ਖੁਸ਼ੀਆਂ ਪ੍ਰਾਪਤ ਕਰਦੀ ਹੈ।
ਅੱਜ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਦੇ ਯੂਥ ਨੂੰ ਅਸੀਂ ਇਹੋ ਕਹਿੰਦੇ ਹਾਂ ਵੀ ਨਸ਼ਿਆਂ ਤੋਂ ਦੂਰ ਰਵੋ, ਗੁਰੂ ਸਾਹਿਬ ਦੀ ਜਿਹੜੀ ਸਿੱਖਿਆ ਉੱਤੇ ਚੱਲੋ ਤੇ ਮੇਨ ਚੀਜ਼ ਜਿਹੜੀ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਠੀਕ ਹੈ, ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੋਂ ਅੰਮ੍ਰਿਤਸਰ ਤੋਂ ਸਤਨਾਮ ਨਗਰ ਤੋਂ ਬੋਲ ਰਹੇ ਹਾਂ, ਝਬਾਲ ਰੋਡ ਤੋਂ। ਅੱਜ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੀਆਂ ਨਗਰ ਕੀਰਤਨ ਆਇਆ ਸੀ ਇੱਥੇ ਸਾਡੇ ਗ੍ਰਹਿ ਵਿਖੇ ਤੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ।
ਮੈਸੇਜ ਦੇਣਾ ਚਾਹੋਗੇ?
ਨਸ਼ਿਆਂ ਖਿਲਾਫ ਤੇ ਮੈਸੇਜ ਹੈ ਵੀ ਨਸ਼ੇ ਛੱਡੋ, ਕੋਈ ਖੇਡਾਂ ਵੱਲ, ਕੋਈ ਪੜ੍ਹਾਈ ਕਰੋ, ਕੋਈ ਚੰਗੇ ਰਾਹ ਤੇ ਚੱਲੋ। ਬਾਕੀ ਇਹ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਜਾਣਾ ਚਾਹੀਦਾ। ਇੱਥੇ ਆਪਾਂ ਅੰਮ੍ਰਿਤਸਰ ਦੇ ਨਿਵਾਸੀ ਹਾਂ, ਉੱਥੇ ਅਵਲ ਤੇ ਰੋਜ਼ ਨਹੀਂ ਤੇ ਹਫ਼ਤੇ ਦੇ ਵਿੱਚ ਇੱਕ ਵਾਰੀ ਜ਼ਰੂਰ ਜਾਣਾ ਚਾਹੀਦਾ ਗੁਰੂ ਰਾਮਦਾਸ ਦੇ ਘਰ।
ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।